ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਨਦੀ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚਿਆ ਜਾ ਰਿਹਾ। ਹੁਣ ਡਰ ਨਹੀਂ ਲੱਗਿਆ ਕਿ ਨਦੀ 'ਚ ਨੂੰ ਲੰਘ ਕੇ ਆਏ ਹੋ?
ਡਰ ਤਾਂ ਲੱਗਿਆ ਜੀ, ਪਾਣੀ ਦਾ ਭਾਰ ਬਹੁਤ ਜ਼ਿਆਦਾ ਸੀਗਾ ਜੀ, ਡਰ ਡਰ ਕੇ ਨਿਕਲੇ ਜੀ।
ਉਹ ਦੇਖੋ, ਉਹ ਦਿਖਾਓ ਕਰਨ, ਉਹ ਤਸਵੀਰ ਦਿਖਾਓ, ਲੋਕ ਕਿੱਦਾਂ ਆਪਣੀ ਜਾਨ ਜੋਖਮ 'ਚ ਪਾ ਕੇ ਹੁਣ ghaggar nadi ਨੂੰ ਪਾਰ ਕਰਕੇ, ghaggar nadi ਦੇ ਵਿੱਚ ਪਾਣੀ ਵੀ ਜਿਹੜਾ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਉਹ ਜੋਖਮ ਦੇ ਵਿੱਚ ਪਾ ਕੇ ਹੁਣ ਆਪਣੀ ਮੰਜ਼ਿਲ ਤੱਕ ਪਹੁੰਚ ਰਹੇ ਨੇ। ਦੇਖੋ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਨਦੀ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚਿਆ ਜਾ ਰਿਹਾ। ਮੈਮ, ਕਿੱਥੋਂ ਆਏ ਹੋ ਤੇ ਕਿੱਥੇ ਜਾ ਰਹੇ ਹੋ?
ਮੈਂ ਜੀ ਹਰਿਆਣੇ ਤੋਂ ਹੀ ਆਈ ਹਾਂ ਜੀ, ਅੰਬਾਲੇ ਤੋਂ ਜੀ।
ਅੱਗੇ ਕਿੱਥੇ ਜਾਣਾ ਜੀ?
ਅੱਗੇ ਲੁਧਿਆਣੇ ਜਾਣਾ ਹੈ ਜੀ।
ਨਦੀ ਚ ਨੂੰ ਲੰਘ ਕੇ ਆਏ ਹੋ?
ਹਾਂਜੀ, ਪਿੱਛੋਂ ਬਾਰਡਰ ਤੋਂ ਹੀ ਪੈਦਲ ਚੱਲ ਕੇ ਆਏ ਨੇ, 3-4 ਕਿਲੋਮੀਟਰ ਦੂਰ ਚੱਲ ਕੇ ਆਏ ਨੇ।
ਹੁਣ ਡਰ ਨਹੀਂ ਲੱਗਿਆ ਕਿ ਨਦੀ ਚ ਨੂੰ ਲੰਘ ਕੇ ਆਏ ਹੋ?
ਡਰ ਤਾਂ ਲੱਗਿਆ ਜੀ, ਪਾਣੀ ਦਾ ਭਾਰ ਬਹੁਤ ਜ਼ਿਆਦਾ ਸੀਗਾ ਜੀ, ਡਰ ਡਰ ਕੇ ਨਿਕਲੇ ਜੀ।
ਪਾਣੀ ਤੇਜ਼ ਹੈ?
ਹਾਂਜੀ।
ਪਰ ਅੱਗੇ ਜਾਣਾ ਜ਼ਰੂਰੀ ਸੀ।
ਜਾਣਾ ਜ਼ਰੂਰੀ ਸੀਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਪ੍ਰਸ਼ਾਸਨ ਵਾਲਿਆਂ ਨੂੰ ਕਿਸਾਨਾਂ ਦੇ ਰੋਕਣ ਦੇ ਲਈ?
ਹੁਣ ਕੀ ਕਹਿਣਾ ਜੀ, ਵੀ ਕਿਸਾਨਾਂ ਦਾ ਤਾਂ ਹੈ ਹੀ ਔਖਾ ਜੀ, ਫਿਰ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਜੀ।
ਵੀ ਆਮ ਲੋਕ ਪਰੇਸ਼ਾਨ।
ਹਾਂ, ਹਮ ਲੋਗ ਵੀ ਪਰੇਸ਼ਾਨ ਹੈ।
ਤਾਂ ਤਸਵੀਰ, ਬਹੁਤ ਮਿਹਰਬਾਨੀ। ਦੇਖੋ ਕਰਨ, ਅੱਗੇ ਦੀਆਂ ਤਸਵੀਰਾਂ ਦਿਖਾਓ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲੋਕ ਨੇ ਜਿਹੜੇ ਉਹ ghaggar nadi ਨੂੰ ਪਾਰ ਕਰਕੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ। ਤਾਂ ਦੇਖੋ, ਤਾਂ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕ ਜਿਹੜੇ ਨੇ, ਕੁਝ ਲੋਕ ਜਿਹੜੇ ਨੇ ਉਹ ghaggar nadi ਨੂੰ ਪਾਰ ਕਰਕੇ ਅੱਗੇ ਜਾਂਦੇ ਨੇ, ਪੈਦਲ ਤੌਰ ਤੇ ਨਿਕਲਦੇ ਨੇ। ਦੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ghaggar nadi ਦੇ ਵਿੱਚ ਨੂੰ ਹੋ ਕੇ ਅੱਗੇ ਜਾਂਦੇ ਨੇ ਤਾਂ ਕਿ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕਣ। ਉਹ ਤਸਵੀਰ ਦੇਖੋ ਤੁਸੀਂ, ਉਹ ਦੇਖੋ, ਲੋਕ ਜਿਹੜੇ ਨੇ ਉਹ ਇਸ ghaggar nadi ਨੂੰ ਪਾਰ ਕਰਕੇ ਅੱਗੇ ਜਾਂਦੇ ਨੇ। ਪਰ ਹੁਣ ਪ੍ਰਸ਼ਾਸਨ ਨੇ ghaggar nadi ਨੂੰ ਵੀ ਜਿਹੜਾ ਜੇਸੀਬੀ ਲਾ ਕੇ, ਵੱਡੇ ਮਿੱਟੀ ਦੀ ਦੀਵਾਰ ਲਾ ਕੇ ਬੰਦ ਕਰ ਦਿੱਤਾ, ਕਰਨਾ ਸ਼ੁਰੂ ਕਰ ਦਿੱਤਾ ਹੈ। ਕਹਾਂ ਅੰਦਰ ਜਾ ਰਹੇ ਹੋ ਉਸਮੇਂ?
हाँ जी।
ਆਗੇ ਜਾਣਾ ਹੈ?
बाहर उस पार।
ਤਾਂ ਦੇਖੋ, ਇਹ ਤਸਵੀਰ ਦੇਖੋ। ਤਾਂ ਹੁਣ ਲਗਾਤਾਰ ਇੱਥੇ ਵੀ ਕਿ ਲੋਕ ਜਿਹੜੇ ਨੇ ਪੈਦਲ ਨਾ ਅੱਗੇ ਜਾ ਸਕਣ, ਉਸ ਨੂੰ ਵੀ ਹੁਣ ਵੱਡੀ ਜੇਸੀਬੀ ਨਾਲ ਬੰਦ ਕਰ ਦਿੱਤਾ ਗਿਆ। ਤਾਂ ਮੈਨੂੰ ਲੱਗਦਾ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ। ਤਸਵੀਰ ਦੇਖੋ ਤੁਸੀਂ, ਲਗਾਤਾਰ ਹੁਣ ਲੋਕ ਨੇ ਆਪਣੀ ਜਾਨ ਜੋਖਮ ਚ ਪਾ ਕੇ, ਉਹ ਦੇਖੋ, ਉਹ ਦਿਖਾਓ ਕਰਨ, ਉਹ ਤਸਵੀਰ ਦਿਖਾਓ, ਲੋਕ ਕਿੱਦਾਂ ਆਪਣੀ ਜਾਨ ਜੋਖਮ 'ਚ ਪਾ ਕੇ ਹੁਣ ghaggar nadi ਨੂੰ ਪਾਰ ਕਰਕੇ, ghaggar nadi ਦੇ ਵਿੱਚ ਪਾਣੀ ਵੀ ਜਿਹੜਾ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਉਹ ਜੋਖਮ ਦੇ ਵਿੱਚ ਪਾ ਕੇ ਹੁਣ ਆਪਣੀ ਮੰਜ਼ਿਲ ਤੱਕ ਪਹੁੰਚ ਰਹੇ ਨੇ। ਦੇਖੋ ਤਾਂ ਇਹ ਤਸਵੀਰ ਦੇਖੋ ਕਿ ਕਿਸ ਤਰ੍ਹਾਂ ghaggar nadi ਦੇ ਵਿੱਚ ਹੁਣ ਵੱਡੇ ਵੱਡੇ ਖੱਡੇ ਪੱਟੇ ਜਾ ਰਹੇ ਨੇ ਤਾਂ ਕਿ ਲੋਕ ਪੈਦਲ ਜਿਹੜੇ ਨੇ ਆਪਣੀ ਮੰਜ਼ਿਲ ਤੱਕ ਨਾ ਪਹੁੰਚਣ। ਇਹ ਤਸਵੀਰ ਦੇਖੋ ਤੁਸੀਂ, ਕਿਸ ਤਰ੍ਹਾਂ ਦੀ ਸਖਤੀ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖੋ, ਇਹ ਸ਼ੰਭੂ ਦੇ ghaggar nadi ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ ਤਾਂ ਕਿ ਜਿਹੜੇ ਲੋਕ ਨੇ ਉਹ ਮੰਜ਼ਿਲ ਤੱਕ ਨਾ ਪਹੁੰਚ ਸਕਣ। ਤਾਂ Daily Post Punjabi ਤੇ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਹਰ ਅਪਡੇਟ ਤੁਹਾਡੇ ਰਾਹੀਂ ਸਾਂਝੀ ਕਰ ਰਹੇ ਹਾਂ ਤਾਂ ਕਿ ਕਿਸਾਨੀ ਅੰਦੋਲਨ 2 ਕਿਹਾ ਜਾਵੇ ਤਾਂ ਉਸ ਨਾਲ ਜੁੜੀ ਤਮਾਮ ਤਸਵੀਰਾਂ ਨੇ। ਦੇਖੋ, ਵੱਡੇ ਵੱਡੇ ਬੈਰੀਕੇਡਰਾਂ ਤੋਂ ਬਾਅਦ ਹੁਣ ghaggar nadi ਦੇ ਵਿੱਚ ਵੱਡੇ ਵੱਡੇ ਟੋਏ ਖੱਡੇ ਪੱਟੇ ਜਾ ਰਹੇ ਨੇ ਤਾਂ ਕਿ ਜਿਹੜੇ ਪੈਦਲ ਲੋਕ ਨੇ ਜਾਂ ਕਿਸਾਨ ਇੱਥੋਂ ਵੀ ਨਿਕਲ ਕੇ ਅੱਗੇ ਨਾ ਜਾ ਸਕਣ। ਇਹ ਵੱਡੀਆਂ ਤਸਵੀਰਾਂ ਨੇ, ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਉੱਪਰ ਪ੍ਰਸ਼ਾਸਨ ਦੀ ਸਖਤੀ ਵੱਖਰੇ ਤਰ੍ਹਾਂ ਦੀ ਹੈ, ਤਾਂ ਹੁਣ ਨਦੀ ਦੇ ਵਿੱਚ ਵੀ ਲੋਕ ਕਿਸ ਤਰ੍ਹਾਂ ਨਾਲ ਲੰਘਣ, ਇਹ ਵੀ ਵੱਡੇ ਪ੍ਰਬੰਧ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਲਗਾਤਾਰ ਅਪਡੇਟ ਸੀ। ghaggar nadi ਦੇ ਵਿੱਚੋਂ ਲਗਾਤਾਰ ਲੋਕ ਜਿਹੜੇ ਨੇ ਉਹ ਇੱਥੋਂ, ਜਿਹੜੇ ਲੋਕਲ ਨੇ ਉਹ ਇੱਥੋਂ ਨਿਕਲਦੇ ਨੇ। ਤਾਂ ਕਰਨ, ਇੱਕ ਤਸਵੀਰ ਹੋਰ ਦਿਖਾਓ। ਉਹ ਦੇਖੋ, ਸਰਦਾਰ ਵੀਰ ਨੇ। ਤਸਵੀਰ ਜਿਹੜਾ ਪੈਨ ਕਰਕੇ ਦਿਖਾਇਓ, ਜਿਹੜਾ ਜ਼ੂਮ ਕਰਕੇ ਤਸਵੀਰਾਂ ਦਿਖਾਇਓ ਤਾਂ ਕਿ ਘਰ ਬੈਠੇ ਲੋਕਾਂ ਤੱਕ ਅਪਡੇਟ ਹੈ ਜਿਹੜੀ ਉਹ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਤਾਂ ਤਸਵੀਰ ਦੇਖੋ, ਦੇਖੋ ਇਹ ਸਰਦਾਰ ਵੀਰ ਨੇ, ਉਹ ਲੋਕ ਆਪਣੀ ਜਾਨ ਨੂੰ, ਜ਼ਿੰਦਗੀ ਨੂੰ ਜੋਖਮ ਚ ਪਾ ਕੇ। ਤਾਂ ਦੇਖੋ ਕਿਸ ਤਰ੍ਹਾਂ ਦੀਆਂ ਇਸ ਵੇਲੇ ਤਸਵੀਰਾਂ ਨੇ ਕਿ ਜਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਆਪਣੀ ਜਾਨ ਜੋਖਮ ਚ ਪਾ ਕੇ, ਲਗਾਤਾਰ ਇਹ ਤਸਵੀਰ ਨੇ।
ਇੱਕ ਸਾਲ ਦਿੱਲੀ ਧਰਨਾ ਚੱਲਿਆ ਸੀ ਰਾਜਧਾਨੀ ਦੀ ਹਿੱਕ ਦੇ ਬਰੂਹਾਂ ਤੇ, 2 ਸਾਲ ਉਸ ਤੋਂ ਅੱਗੇ ਭਰੋਸੇ
ਤਾਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਕਿਸ ਤਰ੍ਹਾਂ ਦੀ ਜਿਹੜੀ ਹੈ ਸਖਤੀ ਹੈ ਦੇਸ਼ ਦੇ ਅੰਨਦਾਤੇ ਦੇ ਲਈ ਹੈ। ਤਾਂ ਸਰਕਾਰ ਦੀ ਇਸ, ਪ੍ਰਸ਼ਾਸਨ ਦੀ ਇਸ ਸਖਤੀ ਨੂੰ ਕਿੰਨਾ ਕੁ ਵਾਜਿਬ ਹੈ ਜਿਹੜਾ ਉਹ ਠਹਿਰਾਇਆ ਜਾ ਸਕਦਾ। ਤਾਂ ਲੋਕ ਨਦੀ ਪਾਰ ਕਰਕੇ ਜਿਹੜੇ ਨੇ ਹੁਣ ਆਪਣੀ ਮੰਜ਼ਿਲ ਤੱਕ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਦੇਖੋ, ਕਦੇ ਦੇਖਿਆ ਤੁਸੀਂ ਇਸ ਤਰ੍ਹਾਂ ਦੀ ਸਖਤੀ? ਦੇਖਿਆ ਤੁਸੀਂ ਇਸ ਤਰ੍ਹਾਂ ਦੀ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਨਦੀ ਪਾਰ ਕਰਨਾ ਹੋਵੇ? ਤਾਂ ਤਸਵੀਰਾਂ ਸਰਦਾਰ ਵੀਰ ਨੇ। ਤਾਂ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇੰਨੀ ਜੋਖਿਮ ਦੇ ਬਾਵਜੂਦ ਵੀ। ਦੇਖੋ ਪਾਣੀ, ਦੇਖੋ ਪਾਣੀ ਦਾ ਵਹਾਅ ਦੇਖੋ। ਭਾਜੀ, ਕੀ ਲੈ ਕੇ ਆ ਰਹੇ ਹੋ?
ਵੀਰ ਜੀ, ਸ਼ਾਮ ਦਾ ਹੀਲਾ ਕਰ ਰਹੇ ਆ ਆਪਣਾ ਦਿਹਾੜੀ ਦਾ। ਹਾਂਜੀ, ਅਸੀਂ ਹਾਂਜੀ।
ਅੱਛਾ,
ਆਪਣਾ ਕੰਮ ਹੈ ਜੀ ਸਪਲਾਈ ਦਾ ਜੀ। ਵੈਸੇ ਉਹਦੇ ਕਾਰਨ ਹੁਣ ਦਿੱਕਤ ਤਾਂ ਅੱਜ ਹੀ ਆਉਣ ਲੱਗੀ ਜੀ, ਪਹਿਲਾਂ ਤੋਂ ਨਹੀਂ ਕੋਈ ਦਿੱਕਤ ਸੀ ਜੀ।
ਕਦੋਂ ਆ ਰਹੀ ਦਿੱਕਤ ਇਹ? ਤੱਕ ਜਾ ਰਹੇ ਸੀ ਉੱਪਰੋਂ?
ਹਾਂਜੀ।
ਨਹੀਂ, ਅੱਜ ਹੁਣ ਵਿੱਚੋਂ ਤੁਰ ਕੇ ਆਏ ਹੋ, ਕਿੰਨਾ ਮੁਸ਼ਕਿਲ ਹੈ?
ਵੀਰ ਜੀ, ਬਹੁਤ ਮੁਸ਼ਕਿਲ ਹੈ, ਪੈਰ ਦੇਖੋ ਕਿੱਦਾਂ ਲਾਲ ਹੋ ਗਏ ਨੇ ਸਾਰੇ। ਬਹੁਤ ਡਰ ਲੱਗਦਾ ਏ।
ਹੈਗਾ ਪਾਣੀ ਦਾ?
ਵਹਾਅ ਵੀ ਹੈਗਾ, ਪਾਣੀ ਝੋਲ ਮਾਰਦਾ।
ਤੇਜ਼ ਹੋ ਗਿਆ ਅੱਗੇ ਨਾਲੋਂ?
ਮੈਨੂੰ ਲੱਗਦਾ ਪਿੱਛੋਂ ਛੱਡਿਆ ਹੋਇਆ ਹੈ ਵੀਰੇ।
ਬਿਲਕੁਲ, ਹੁਣ ghaggar nadi ਦੇ ਵਿੱਚ ਪਾਣੀ ਦਾ ਬਹਾਅ ਵੀ ਜਿਹੜਾ ਉਹ ਤੇਜ਼ ਕਰ ਦਿੱਤਾ ਹੈ, ਜਿਸ ਦੇ ਚੱਲਦੇ ਜੇ ਦੇਖਿਆ ਜਾਵੇ ਤਾਂ ਹੁਣ ਮੁਸ਼ਕਿਲਾਂ ਜਿਹੜੀਆਂ ਨੇ ਉਹ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਹਿੰਦੇ ਰੋਜ਼ਮਰਾ ਦੀ ਜ਼ਿੰਦਗੀ ਦੇ ਕੰਮ ਕਰਦੇ ਨੇ, ਪਰ ਹੁਣ ਮੁਸ਼ਕਿਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ। ਦੇਖ ਸਕਦੇ ਤੁਸੀਂ ਲੋਕ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਕਿਸ ਤਰ੍ਹਾਂ ਜਿਹੜਾ ਇਸ ghaggar nadi ਨੂੰ ਪਾਰ ਕਰ ਰਹੇ ਨੇ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੀ ਸਖਤੀ ਹੋਰ ਵੱਧ ਸਕਦੀ ਹੈ, ਕਿਉਂਕਿ ਅਗਰ 12 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣਦੀ ਤਾਂ ਕੀ ਕਿਸਾਨ ਇੱਥੋਂ ਪਾਰ ਕਰਕੇ ਦਿੱਲੀ ਵੱਲ ਕੂਚ ਕਰਨਗੇ? ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਪਰ ਹੁਣ ਸ਼ੰਭੂ ਬਾਰਡਰ ਤੇ ਸਖਤੀ ਨਜ਼ਰ ਆਉਂਦੀ ਆ। ਕੈਮਰਾਮੈਨ ਕਰਨ ਨਾਲ ਗਗਨ ਸ਼ੁਕਲਾ, Daily Post Punjabi।